मेट्रोपॉलिटन बिशप एग्लिंकन चर्च ऑफ इंडिया ਦੇ ਚੇਅਰਮੈਨ ਰੌਕਸਪੀ ਸੰਤੂ ਦੀ ਪ੍ਰਧਾਨਗੀ ਹੇ ਸੇਂਟ ਪੀਟਰਸ ਐਂਗਲਿਕਨ ਚਰਚ ਬਿਸ਼ਪ ਹਾਊਸ ਟੇਲਰ ਰੋਡ ਵਿਖੇ 크ਿਸਮਸ ਦੇ ਸੰਬੰਧ ਵਿੱਚ ਦੁਆ ਬੰਦਗੀ ਕੀਤੀ ਗਈ ਅਤੇ ਵਿਸ਼ਵ ਸ਼ਾਂਤੀ ਦੀ ਕਾਮਨਾ ਕੀਤੀ ਗਈ ਤੇ ਪਾਇਚਾਰਕ ਸਾਂਝ ਦਾ ਸੰਦੇਸ਼ ਦਿੱਤਾ ਗਿਆ ਅੱਜ ਪ੍ਰਭੂ ਯੀਸ਼ੂ ਮਸੀਹ ਦੇ ਜਨਮ ਦਿਹਾੜੇ ਕੀ ਬਾਬਤ ਦੁਆ ਬੰਦਗੀ ਤੇ ਇਬਾਦਤ ਗੀਤ ਵਜਨ ਕਰ ਲਿਆ और लंगर प्रभु भोज मिठाई वगैरह केक वगैरह काटा गया आज बड़ा दिन का ये त्यौहार था सब देश के जितने भी वजीर आजम हैं या प्रेसिडेंट हैं या प्राइम मिनिस्टर हैं या चीफ मिनिस्टर्स गवर्नर्स हैं उनके लिए प्रार्थना करी है और सारे विश्व के शांति के लिए प्रार्थना करी है मंत्रियों के लिए तय करी है कि ताकि विश्व में शांति बनी रहे प्रभु यीशु का संदेशा है जैसे ਕਿ ਬਿਸ਼ਪ ਮੇਂ ਸ਼ਾਂਤੀ ਬਣੀ ਰਹੇ ਪ੍ਰਭੂ ਯੀਸ਼ੂ ਹਮ ਕਹਤੇ ਹੈ ਕਿ ਪ੍ਰਭੂ ਯੀਸ਼ੂ ਸ਼ਾਂਤੀ ਦਾ ਰਾਜਕੁਮਾਰ ਹੈ ਕਿਉਂਕਿ ਉਹਨਾਂ ਨੇ ਸ਼ਾਂਤਮਈ ਢੰਗ ਤਰੀਕਾ ਸਿਖਾਇਆ ਹੈ ਇਸ ਲਈ ਹਮ ਕਹਤੇ ਹੈ ਕਿ ਬਿਸ਼ਪ ਕੇ ਅੰਦਰ ਲੜਾਈ ਵਾ ਝਗੜਾ ਵਾ ਜੰਗ ਖਤਮ ਹੋ ਵਿਧਾਨ ਸਭਾ ਹਲਕਾ ਕੇਂਦਰੀ ਤੇ ਅਧੀਨ ਆਉਂਦੀ ਇਲਾਕਾ ਅੰਗਰ